ਕਹਾਣੀ ਦਾ ਅਗਲਾ ਭਾਗ। ਸ਼ਿਕਾਰੀ ਨੇ ਹਿਰਣੀ ਨੂੰ ਛੱਡ ਦਿੱਤਾ ਅਤੇ ਉਹ ਆਪਣੇ ਬੱਚਿਆਂ ਕੋਲ ਚਲੀ ਗਈ। ਜਦੋਂ ਉਸਨੇ ਬੱਚਿਆਂ ਨੂੰ ਖੁਆਇਆ ਤਾਂ ਉਹਨਾਂ ਨੂੰ ਸਾਰੀ ਕਹਾਣੀ ਦੱਸੀ ਕਿ ਕਿਸ ਤਰ੍ਹਾਂ ਉਹ ਫੜੀ ਗਈ ਸੀ ਅਤੇ ਗੁਰੂ ਰਵਿਦਾਸ ਜੀ ਦੀ ਜ਼ਮਾਨਤ ਤੇ ਕੁਝ ਸਮੇਂ ਲਈ ਛੱਡੀ ਗਈ। ਬੱਚਿਆਂ ਨੇ ਆਪਣੀ ਮਾਂ ਨੂੰ ਕਿਹਾ, "ਅਸੀਂ ਤੇਰੇ ਬਿਨਾਂ ਜਿਉਣਾ ਨਹੀਂ ਚਾਹੁੰਦੇ। ਅਸੀਂ ਵੀ ਤੇਰੇ ਨਾਲ ਜਾਣਾ ਚਾਹੁੰਦੇ ਹਾਂ, ਭਾਵੇਂ ਮੌਤ ਹੀ ਕਿਉਂ ਨਾ ਹੋਵੇ।" ਨਿਰਧਾਰਤ ਸਮੇਂ ਦੇ ਅੰਦਰ, ਹਿਰਣੀ ਅਤੇ ਉਸ ਦੇ ਬੱਚੇ ਗੁਰੂ ਜੀ ਕੋਲ ਵਾਪਸ ਆ ਗਏ, ਜਿੱਥੇ ਸ਼ਿਕਾਰੀ ਵੀ ਉਹਨਾਂ ਦੀ ਉਡੀਕ ਕਰ ਰਿਹਾ ਸੀ। ਹਿਰਣੀ ਦੀ ਸੱਚਾਈ ਦੇਖ ਕੇ ਸ਼ਿਕਾਰੀ ਹੈਰਾਨ ਰਹਿ ਗਿਆ। ਉਸ ਨੂੰ ਮਹਿਸੂਸ ਹੋਇਆ ਕਿ ਗੁਰੂ ਰਵਿਦਾਸ ਜੀ ਨੂੰ ਪਹਿਲਾਂ ਹੀ ਇਸ ਸਾਰੀ ਘਟਨਾ ਦਾ ਗਿਆਨ ਸੀ। ਇਸ ਸੱਚਾਈ ਨੇ ਸ਼ਿਕਾਰੀ ਦੇ ਦਿਲ ਵਿੱਚ ਪਛਤਾਵਾ ਜੰਮਿਆ। ਉਸਨੇ ਆਪਣੀਆਂ ਪੁਰਾਣੀਆਂ ਹੱਤਿਆਵਾਂ ਲਈ ਖੇਦ ਪ੍ਰਗਟ ਕੀਤਾ ਅਤੇ ਸਹੁੰ ਚੁੱਕੀ ਕਿ ਅਗਾਂਹ ਕਿਸੇ ਵੀ ਪ੍ਰਾਣੀ ਨੂੰ ਨਹੀਂ ਮਾਰੇਗਾ। ਸ਼ਿਕਾਰੀ ਨੇ ਹਿਰਣੀ ਅਤੇ ਉਸ ਦੇ ਬੱਚਿਆਂ ਨੂੰ ਮੁਕਤ ਕਰ ਦਿੱਤਾ। ਉਸਨੇ ਗੁਰੂ ਰਵਿਦਾਸ ਜੀ ਦੇ ਚਰਨਾਂ ਵਿੱਚ ਡਿੱਗ ਕੇ ਮੁਆਫੀ ਮੰਗੀ ਅਤੇ ਉਹਨਾਂ ਦਾ ਸਿੱਖ ਬਣ ਗਿਆ। ਹਿਰਣੀ ਅਤੇ ਉਸ ਦੇ ਬੱਚਿਆਂ ਨੇ ਗੁਰੂ ਜੀ ਦੇ ਚਰਨਾਂ ਵਿੱਚ ਨਮਨ ਕੀਤਾ ਅਤੇ ਆਪਣਾ ਆਭਾਰ ਪ੍ਰਗਟ ਕੀਤਾ। ਇਸ ਤੋਂ ਬਾਅਦ ਹਿਰਣੀ ਅਤੇ ਉਸ ਦੇ ਬੱਚੇ ਹਰ ਵਾਰ ਗੁਰੂ ਰਵਿਦਾਸ ਜੀ ਨੂੰ ਮਿਲਣ ਆਉਂਦੇ। ਜਦੋਂ ਉਹ ਜੰਗਲ ਵਿੱਚ ਆਉਂਦੇ ਸਨ, ਉਹਨਾਂ ਦੇ ਚਰਨਾਂ ਵਿੱਚ ਸਿਰ ਝੁਕਾ ਕੇ ਆਪਣੇ ਧੰਨਵਾਦ ਦਾ ਪ੍ਰਗਟਾਵਾ ਕਰਦੇ।